ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਜਿਸ ਦਾ ਨੁਕਸਾਨ ਪੰਜਾਬ ਦੇ ਮੈਦਾਨੀ ਇਲਾਕਿਆਂ 'ਚ ਦੇਖਿਆ ਜਾ ਸਕਦਾ ਹੈ। ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਹੁਸੈਨੀਵਾਲਾ ਹੈੱਡ ਦੇ ਉੱਤੇ ਤਰਨਤਾਰਨ ਤੋਂ ਆਏ ਕਿਸਾਨਾਂ ਨੇ ਦੱਸਿਆ ਹੈ ਕਿ ਪਿੱਛੇ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ, ਜਿਸ ਦੇ ਕਰਕੇ ਸਤਲੁਜ ਦਰਿਆ ਦੇ ਨਾਲ ਲੱਗਦੀ ਹਜ਼ਾਰਾਂ ਏਕੜ ਫਸਲ ਦੇ ਵਿੱਚ ਪਾਣੀ ਭਰ ਗਿਆ ਹੈ। ਜੇਕਰ ਹੁਸੈਨੀਵਾਲਾ ਹੈੱਡ ਤੋਂ ਅੱਗੇ ਪਾਣੀ ਦਾ ਫਲੋ ਪੂਰਾ ਛੱਡਿਆ ਜਾਂਦਾ ਹੈ ਤਾਂ ਉਹਨਾਂ ਦੀਆਂ ਫਸਲਾਂ ਬਚ ਸਕਦੀਆਂ ਨੇ, ਨਹੀਂ ਤਾਂ ਉਹਨਾਂ ਦੀਆਂ ਫਸਲਾਂ ਖਰਾਬ ਹੋ ਜਾਣਗੀਆਂ। ਫਿਰੋਜ਼ਪੁਰ ਦੇ ਵਿੱਚ ਪਾਣੀ ਦੇ ਹਾਲਾਤ ਦੀ ਜੇਕਰ ਗੱਲ ਕਰੀਏ ਤਾਂ ਹਰੀਕੇ ਹੈੱਡ ਤੋਂ ਹੁਸੈਨੀਵਾਲਾ ਹੈੱਡ ਦੇ ਲਈ 50,429 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਉੱਥੇ ਹੀ ਹੁਸੈਨੀਵਾਲਾ ਹੈੱਡ ਤੋਂ ਫਾਜ਼ਿਲਕਾ ਦੇ ਵੱਲ 47,000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ। ਹੁਸੈਨੀਵਾਲਾ ਹੈੱਡ ਤੋਂ ਗੰਗ ਕੈਨਾਲ ਅਤੇ ਈਸਟਰਨ ਕੈਨਾਲ ਦੋਨਾਂ ਨਹਿਰਾਂ ਦੇ ਵਿੱਚ ਕਰੀਬ 3000 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ।
ਜੋ ਕਿ ਪਿੱਛੋਂ ਹਰੀਕਿਆਂ ਤੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਜੀ, ਅਸੀਂ ਦੇਖਣਾ ਚਾਹੁੰਦੇ ਵੀ ਹੁਸੈਨੀ ਵਾਲਿਆਂ ਤੋਂ ਵੀ ਸੇਮ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਜਿਹਦੇ ਕਰਕੇ ਇੱਥੋਂ ਘੱਟ ਪਾਣੀ ਰਿਲੀਜ਼ ਕਰਨ ਦੀ ਵਜ੍ਹਾ ਨਾਲ ਸਾਡੇ ਪਿੰਡਾਂ 'ਚ ਡਾਫ ਲੱਗ ਰਹੀ ਹੈ ਔਰ ਸਾਡੀ ਝੋਨੇ ਦੀਆਂ ਫਸਲਾਂ ਖਰਾਬ ਹੋ ਰਹੀਆਂ। ਇਹ ਘੱਟੋ ਘੱਟ ਜੀ ਇੱਥੋਂ ਹਰੀਕਾ ਤੋਂ ਲੈ ਕੇ ਹੁਸੈਨੀ ਵਾਲੇ ਵਿੱਚ ਵਿੱਚ 50 ਪਿੰਡ ਆਉਂਦੇ ਆ ਜੀ, ਜਿਹਦੇ ਰਾਦਲ ਕੇ, ਸਭਰਾ, ਕੋਟ ਬੁੱਢਾ, ਮੁੱਠਿਆਂ ਵਾਲਾ, ਕੁੱਤੀ ਵਾਲਾ, ਧੀਰ, ਹੋਰ ਜੀਰੇ ਦੇ ਕਾਫੀ ਪਿੰਡ ਆਉਂਦੇ ਆ ਜੀ, ਜਿਨ੍ਹਾਂ ਦੇ ਵਿੱਚ ਇਹ ਸਾਰੀਆਂ ਫਸਲਾਂ ਖਰਾਬ ਹੋ ਰਹੀਆਂ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਨੇ ਵੀ ਵੱਧ ਤੋਂ ਵੱਧ ਪਾਣੀ ਇੱਥੋਂ ਰਿਲੀਜ਼ ਕੀਤਾ ਜਾਵੇ, ਜਾਂ ਜੋ ਕਿ ਪਿੱਛੇ ਝੋਨਿਆਂ ਦੀ ਫਸਲਾਂ ਵਿੱਚ ਪਾਣੀ ਖੜਾ, ਉਹ ਛੇਤੀ ਉੱਥੋਂ ਨਿਕਾਸੀ ਹੋਵੇ, ਜੋ ਝੋਨੇ ਦੀਆਂ ਫਸਲਾਂ ਸਾਡੀਆਂ ਨਾ ਖਰਾਬ ਹੋਣ।
ਇੱਥੇ ਅਸੀਂ ਇਹ ਕਰਕੇ ਆਏ ਕਿ ਨਿਕਾਸੀ ਸਹੀ ਤਰ੍ਹਾਂ ਨਹੀਂ ਹੋ ਰਹੀ, ਜੋ ਪਿੱਛੇ ਸਾਡੇ ਆ ਬਹੁਤ ਡਾਫ ਲੱਗ ਰਹੀ ਆ। ਹਰੀਕੇ ਤੋਂ ਜਿਵੇਂ ਪਾਣੀ ਛੱਡਿਆ ਜਾ ਰਿਹਾ, ਉਵੇਂ ਪਾਣੀ ਰੈਗੂਲਰ ਅਗਾੜੀ ਨਹੀਂ ਨਿਕਲ ਰਿਹਾ, ਕਿਉਂਕਿ ਅੱਜ ਸਵੇਰ ਤੋਂ ਲੈ ਕੇ 2-3 ਘੰਟਿਆਂ 'ਚ 2-2 ਫੁੱਟ ਸਾਡੇ ਪਾਣੀ ਝੋਨੇ 'ਚ ਫੇਰ ਆ ਗਿਆ ਹੈ। ਕੱਲ੍ਹ ਪਾਣੀ 52,000 ਪਿੱਛੋਂ ਚੱਲਦਾ ਸੀ ਤੇ ਫਿਰ ਸਾਰਾ ਦਿਨ ਪਾਣੀ ਲਹਿੰਦਾ ਰਿਹਾ ਹੈ। ਅੱਜ ਪਿੱਛੋਂ 44-45 ਹਜ਼ਾਰ ਆਖਣ ਦੇ ਹਰੀਕੇ ਤੋਂ ਚੱਲਣ ਦਿਆ ਤੇ ਇੱਥੇ ਪਾਣੀ ਫਿਰ ਵੀ ਸਾਡੇ ਵਧਣ ਦਿਆ ਸਵੇਰ ਦਾ। ਇੱਥੋਂ ਪਾਣੀ ਕੱਢਣ ਨਹੀਂ ਦਏ ਅਗਾੜੀ। ਜੇ ਇੱਥੋਂ ਸਹੀ ਫਲੋ ਨਿਕਲਦਾ ਤਾਂ ਫਿਰ ਸਾਡੇ ਡਾਫ ਟੁੱਟਦੀ ਆ, ਫਿਰ ਸਾਡੇ ਪਾਣੀ ਪੈਲੀਆਂ ਵੀ ਨਿਕਲਦਾ ਹੈ। ਇਸ ਕਰਕੇ ਸਾਡੀ ਮੰਗ ਇਹੋ ਹੀ ਆ ਕਿ ਪਾਣੀ ਸਹੀ ਤਰ੍ਹਾਂ ਕੱਢਿਆ ਜਾਵੇ, ਕੋਈ ਸਾਡੀਆਂ ਫਸਲਾਂ ਬਚ ਜਾਣ। ਹਾਂਜੀ, ਹੁਣ ਚੱਲ ਰਿਹਾ ਹੈ, ਪਰ ਇੱਥੇ ਪਿੱਛੋਂ ਚੱਲ ਰਿਹਾ, ਪਰ ਆਪਣੇ ਪਾਣੀ ਬਹੁਤ ਚੜ੍ਹ ਰਿਹਾ, 2-2 ਫੁੱਟ ਸਵੇਰ ਦਾ ਪਾਣੀ ਚੜ੍ਹ ਗਿਆ। ਫਿਰ ਝੋਨੇ ਜਿਹੜੇ ਦੀਂਹਦੇ ਨਹੀਂ, ਡੁੱਬ ਗਏ ਸਾਰੇ, ਕਿਉਂਕਿ ਸਾਡੇ ਪਿੰਡ ਵੱਲ ਨਾ ਕਿਸੇ ਦਾ ਚਾਰਾ ਰਿਹਾ ਹੈ, ਪੱਠੇ ਵੀ ਸਾਰਿਆਂ ਦੇ ਡੁੱਬ ਗਏ ਆ, ਝੋਨੇ ਵੀ ਡੁੱਬ ਗਏ ਆ। ਕੋਈ ਇਸ ਟਾਈਮ ਕਿ ਸਾਰੇ ਵਿਹਲੇ ਹੋ ਕੇ ਬਹਿ ਗਏ ਆ ਕੋਈ।